ਸ਼ਾਲਗ੍ਰਾਮ ਤੇ ਕਿਸੇ ਭਗਤ ਨੇ ਕਮਲ ਫੁੱਲ ਲਿਆ ਧਰਿਆ, ਛਿੜ ਝਰਨਾਟ ਗਈ ਉਸ ਪੱਥਰ ਛੁਹ ਕੋਮਲ ਥਰ ਹਰਿਆ। ਸਦਾ ਨੀਂਦ ਤੋਂ ਜਾਗ ਖੁੱਲ ਗਈ ਕੰਬ ਇਹ ਵਾਕ ਅਲਾਏ, ਕੌਣ ਤਪੱਸਿਆ ਕਰ ਤੂੰ ਸੋਹਣੇ ਦਿਲ ਕਾਂਬੇ ਇਹ ਪਾਏ। ਲੈ ਕਲਵੱਤਰ ਸਿਖਰੋਂ ਮੈਂ ਸੀ ਛਾਲ ਨਦੀ ਵਿੱਚ ਮਾਰੀ, ਦਿਨੇ ਰਾਤ ਦੀ ਰਗੜ ਸਹਾਰੀ ਸਹਿ ਸਦੀਆਂ ਜਲ ਧਾਰੀ। ਕਰਦਿਆਂ ਤਪ ਤੇ ਆਪਾ ਪੀ ਪੀ ਰੂਪ ਰੰਗ ਨਿਕਲ ਆਇਆ, ਸਵਰਨ ਮੰਦਰੀ ਡੇਰਾ ਮਿਲਿਆ ਜੱਗ ਨੇ ਪੂਜ ਬਣਾਇਆ। ਪਰ ਪੱਥਰ ਦਾ ਪੱਥਰ ਮੈਂ ਸਾਂ ਪੱਥਰ ਨੀਂਦੇ ਸੋਇਆ, ਉਹ ਕੁਝ ਮੈਂ ਨਾ ਹੋਇਆ ਕੂਲੇ ਜੋ ਤੈਨੂੰ ਸ਼ੋਅ ਹੋਇਆ। ਆਪਣੀ ਤਪੀ ਤਪੱਸਿਆ ਦੱਸੀ ਮੈਂ ਵੀ ਉਹ ਕਮਾਵਾਂ, ਝਰਨਾਟਾਂ ਦਾ ਰੂਪ ਹੋਏ ਕੇ ਤੈਂ ਵਾਂਗਰ ਥਰਰਾਵਾਂ। ਕਮਲ ਕਿਹਾ ਸੁਣ ਸ਼ਾਲਗ੍ਰਾਮ ਜੀ ਮੈਂ ਕਰਵਤਨ ਨਹੀਂ ਚੜਿਆ, ਸਦੀਆਂ ਦੀ ਕੋਈ ਰਗੜ ਨਾ ਖਾਧੀ ਤਪ ਬਰਤ ਕੋਈ ਨਾ ਕਰਿਆ। ਮੈਲੇ ਚਿੱਕੜ ਤੇ ਸੁਣ ਸੱਜਣਾ ਕਿਸੇ ਜਿਵੰਦੇ ਸਾਈਂ, ਪਿਆਰ ਝਾਤ ਇੱਕ ਕਾਂਬੇ ਵਾਲੀ ਧੁਰੋਂ ਅਰਸ਼ ਤੋਂ ਪਾਈ। ਚਿੱਕੜ ਵਿੱਚੋਂ ਸੁਣੀ ਸੱਜਣਾ ਉੱਠ ਉਤਾਹਾਂ ਆਇਆ, ਚਾਨਣ ਨੇ ਚੁੰਮ ਮੱਥਾ ਲੀਤਾ ਪੌਣਾ ਗੋਦ ਖਿਲਾਇਆ। ਨੈਣਾਂ ਨੇ ਝਰਨਾਟਾਂ ਲਾ ਲਾ ਪਿਆਰ ਮੇਰੇ ਦਿਲ ਭਰਿਆ, ਕਵੀਆਂ ਨੇ ਗੁਣ ਗਾ ਗਾ ਮੇਰੇ ਰਾਗ ਰੂਪ ਕਰ ਧਰਿਆ। ਤਪਾਂ ਹਠਾਂ ਤੂੰ ਪੂਜ ਬਣਾਇਆ ਪਰ ਜਿੰਦੜੀ ਨਾ ਪਾਈ, ਜਿਉਂਦੀ ਕਣੀ ਅਸਾਂ ਨੂੰ ਸੱਜਣਾ ਮਿਹਰ ਨਦਰ ਨੇ ਲਾਈ, ਜਿਉਂਦੀ ਕਣੀ ਅਸਾਂ ਨੂੰ ਸੱਜਣਾ ਮਿਹਰ ਨਦਰ ਨੇ ਲਾਈ।